ਭਾਜੀ ਆ ਜਾਓ, ਚਾਹ ਪੀ ਕੇ ਚੱਲਦੇ ਹਾਂ ਆਪਾਂ ਘਰੇ। ਇਹਦੇ ਨਾਲ ਤਾਂ ਮੇਰੀ ਭੈਣ ਚੰਗੀ ਜਿਹੜੀ ਇਹਦੇ ਨਾਲ ਵਿਆਹੀ ਹੈ, ਉਹ ਮੈਨੂੰ ਕਹਿ ਦਿੰਦੀ ਭਾਜੀ ਆਇਓ। ਇੱਕ ਵਾਰੀ ਹਰਦੀਪ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਦੇਖੋ ਤੁ- ਤੁਹਾਡਾ ਆਸ਼ੀਰਵਾਦ ਮੇਰੇ ਨਾਲ ਇਹਦੇ ਰੂਪ 'ਚ ਰਹਿੰਦਾ ਹੈ। ਲਾਗੇ ਲਾਗੇ ਪਿੰਡਾਂ ਦੇ ਤੁਸੀਂ ਹੈਗੇ ਆ ਤੇ ਤੁਸੀਂ ਮੇਰੀ ਜਾਨ ਆਪਣੀ ਮੁੱਠੀ 'ਚ ਰੱਖੀ ਹੋਈ ਹੈ, ਕਿਉਂਕਿ ਜਿਹੜਾ ਪਾਇਲਟ ਹੁੰਦਾ, ਡਰਾਈਵਰ ਨਹੀਂ ਮੈਂ ਕਹਿੰਦਾ ਹੁੰਦਾ, ਭਰਾ ਮੇਰਾ, ਜਿਹੜੇ ਪਾਇਲਟ ਨੇ ਤੁਹਾਡੇ, ਜਿਹੜੇ ਸਾਰਥੀ ਨੇ, ਉਹਨਾਂ ਦੇ ਉਹਨਾਂ ਦੀ ਮੁੱਠੀ 'ਚ ਤੁਹਾਡੀ ਜਾਨ ਹੈ। ਤੁਸੀਂ ਗਾ ਕੇ ਸੌਂ ਜਾਣਾ, ਪਰ ਉਹਨੇ ਨਹੀਂ ਸੌਣਾ, ਉਹਨੇ ਜਾਗ ਹੀ ਜਾਣਾ। ਸਭ ਤੋਂ ਜ਼ਿਆਦਾ ਜਿਹੜੀ ਸਖਤ ਡਿਊਟੀ ਹੈ ਹਰਦੀਪ ਦੀ ਹੈ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਹਰਦੀਪ ਸਿੰਘ ਬਾਜਵਾ ਸਾਹਿਬ ਦਾ, ਜਿਹੜੇ ਸਾਡੀ ਸਾਰੀਆਂ ਜਾਨਾਂ ਨੂੰ ਸੁਰੱਖਿਅਤ ਘਰ ਪਹੁੰਚਾਉਂਦੇ ਨੇ। Thank you ਭਾਜੀ, ਤੁਹਾਨੂੰ ਸਲੂਟ ਹੈ, ਸ਼ੁਕਰੀਆ, ਮਿਹਰਬਾਨੀ। ਹਾਂਜੀ ਰਹਿਮਤ ਜੀ, ਸਾਡੇ ਪਟਿਆਲੇ ਤੋਂ ਜਨਾਬ ਪ੍ਰਿੰਸ ਔਰ ਗੜੇ ਤੋਂ ਮੇਰੇ, ਮੈਂ ਤੁਹਾਨੂੰ ਆਪਣੇ ਮੁੰਡਿਆਂ ਨਾਲ ਮਿਲਾਉਣਾ ਭੁੱਲ ਗਿਆ। ਤਬਲੇ ਤੇ ਮੇਰਾ ਸਾਥ ਦੇ ਰਹੇ ਨੇ ਮੇਰੀ ਭੂਆ ਜੀ ਦੇ ਬੇਟੇ ਨੇ, ਇਹ ਬੜਾ ਟਾਈਮ ਤੋਂ ਮੇਰਾ ਸਾਥ ਦੇ ਰਹੇ ਨੇ। ਅਸੀਂ ਛੋਟਾ ਭਰਾ ਮੇਰਾ ਬਹੁਤ ਜ਼ਿਆਦਾ ਛੋਟਾ ਹੈ ਮੇਰੇ ਤੋਂ, ਰਹਿਮਤ ਸਿੱਧੂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਰਹਿਮਤ ਸਾਹਿਬ ਵਾਸਤੇ। ਯਾਰ ਤਾੜੀਆਂ ਬੜੀਆਂ ਲਿੱਸੀਆਂ ਵਜਾਉਂਦੇ, ਗੱਲ ਕੀ ਹੈ? ਰਹਿਮਤ ਸਿੱਧੂ ਸਾਹਿਬ ਦੇ ਬੜੇ ਸ਼ੁਕਰਗੁਜ਼ਾਰ ਹਾਂ। ਉਸ ਤੋਂ ਬਾਅਦ ਪ੍ਰਿੰਸ ਰਾਜਾ ਸਾਹਿਬ, ਇਹ ਟਾਂਡੇ ਤੋਂ ਨੇ। ਟਾਂਡੇ ਤੋਂ ਆ ਨਾ ਤੁਸੀਂ? ਟਾਂਡ ਉੜਮੁੜ ਟਾਂਡਾ, ਹਾਏ ਦਿਨਕ ਦਿਨ ਉੜਮੁੜ ਟਾਂਡਾ, ਉੱਥੋਂ ਨੇ। ਇੱਕ ਵਾਰ ਇਹਨਾਂ ਵਾਸਤੇ ਵੀ ਜ਼ੋਰਦਾਰ ਤਾੜੀ। ਤੇ ਜਿਹੜੇ ਇੱਧਰ ਵਿਰਾਜਮਾਨ ਨੇ ਜਨਾਬ ਸੋਨੂ ਭਗਤ ਜੀ, ਇਹ ਬਹੁਤ ਅੱਛੇ ਕੀਬੋਰਡ ਪਲੇਅਰ ਵੀ ਨੇ, ਮਿਊਜ਼ਿਕ ਡਾਇਰੈਕਟਰ ਵੀ ਬਹੁਤ ਅੱਛੇ ਨੇ। ਇੱਕ ਅਸੀਂ ਭੇਟ ਕੀਤੀ ਸੀ, ਆਈ ਤੇਰੇ ਭੋਲੇ ਦੀ ਬਰਾਤ, ਆਈ ਮੇਰੇ ਭੋਲੇ ਦੀ ਬਰਾਤ ਹੈ ਨਾ, ਭੋਲੇ ਦੀ ਬਰਾਤ ਪਾਰਟ ਥ੍ਰੀ, ਉਹ ਇਹਨੇ ਮਿਊਜ਼ਿਕ ਕੀਤਾ ਸੀ ਉਹਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ। ਔਰ ਇੱਕ ਭੇਟ ਹੋਰ ਸੀ, ਆ ਜਿਹੜਾ ਹੁਣੇ ਭੇਟ ਜਿਹੜੀ ਕੀਤੀ ਹੈ, ਵਾਲਮੀਕ ਮਹਾਰਾਜ ਦਾ ਜਿਹੜਾ ਭਜਨ ਹੈ, ਉਹ ਵੀ ਭਾਜੀ ਨੇ ਕੀਤਾ ਸੀ। ਇੱਕ ਵਾਰੀ ਜ਼ੋਰਦਾਰ ਤਾੜੀਆਂ। ਔਰ ਇਧਰਲੇ ਪਾਸੇ ਸਾਡੇ ਰੁਸ- ਰੁਸਤਮ ਸਰਹਿੰਦੀ, ਰੁਸਤਮ ਤੇਰਾ ਪੂਰਾ ਨਾਂ ਕੀ ਪੁੱਤ? ਰੁਸਤਮ ਸੰਧੂ। ਇਹ ਬਹੁਤ ਅੱਛਾ, ਇਹ ਵੌਇਸ ਆਫ ਪੰਜਾਬ the winner ਹੈ ਜੀ ਮੁੰਡਾ, ਇਹਨੇ ਉਹ ਵਿਨ ਕੀਤਾ ਸੀ। ਇਹ ਵੀ ਮੇਰਾ ਸ਼ਾਗਿਰਦ ਹੈ, ਇਹ ਬਹੁਤ ਸੋਹਣਾ ਗਾਉਂਦਾ ਹੈ, ਮਾਲਕ ਤੰਦਰੁਸਤੀਆਂ ਬਖਸ਼ੇ। ਤੇ ਜਿਹੜੇ ਇਹ ਭਾਜੀ ਨੇ ਜਿਨ੍ਹਾਂ ਦੀ ਠੋਡੀ 'ਚ ਡੂੰਘ ਪੈਂਦਾ ਹੈ, ਗੱਲਾਂ 'ਚ ਵੀ ਡੂਨ ਪੈਂਦਾ ਮੇਰੇ ਭਰਾ ਦੇ। ਡਿੰਪਲ ਬੁਆਏ ਮੇਰਾ ਭਰਾ ਸੁਖਵਿੰਦਰ ਜੋਸ਼ੀਲਾ ਸੁੱਖਾ ਭਾਜੀ, ਇਹ ਮੇਰੇ ਨਾਲ ਉਦੋਂ ਤੋਂ ਹੈ ਜਦੋਂ ਤੋਂ ਮੈਂ ਗਾਉਣਾ ਸ਼ੁਰੂ ਕੀਤਾ। ਮੇਰਾ ਭਰਾ ਹੈ, ਸੀਨੀਅਰ ਵੱਡਾ ਭਰਾ ਹੈ। ਇਹ ਵੀ ਬਹੁਤ ਸੋਹਣਾ ਮਿਊਜ਼ਿਕ ਕਰਦਾ ਹੈ, ਇਹਨੇ ਵੀ ਮੇਰੇ ਬੜੇ ਸਾਰੇ ਗਾਣਿਆਂ ਦਾ ਮਿਊਜ਼ਿਕ ਕੀਤਾ। ਪਰ ਸੁਖਵਿੰਦਰ ਭਾਜੀ ਦੇ ਵੀ ਬੜੇ ਸ਼ੁਕਰਗੁਜ਼ਾਰ ਹਾਂ। ਲਵ you ਭਾਜੀ, ਸੁੱਖਾ ਜੀ। ਕਿਸੇ ਨੇ ਕੀਬੋਰਡ ਸਿੱਖਣਾ ਹੋਵੇ, ਵਾਜਾ ਕੀਬੋਰਡ, ਉਹ ਤੁਸੀਂ ਸੁੱਖੇ ਭਾਜੀ ਦੀ ਅਕੈਡਮੀ ਹੈ ਗੁਰੂ ਅਕੈਡਮੀ, ਉਹ ਸਿੱਖ ਸਕਦਾ ਹੈ। ਆਨਲਾਈਨ ਕਲਾਸਿਸ ਵੀ ਇਹ ਦਿੰਦਾ ਹੈ। ਤੇ ਇੱਧਰਲੇ ਪਾਸੇ ਤੁਸੀਂ ਨਾਮ ਸੁਣਿਆ ਹੋਣਾ ਬੜਾ ਵੱਡਾ, ਰਾਣੀ ਰਣਦੀਪ, ਬੜਾ ਵੱਡਾ ਨਾਮ ਹੈ ਸਾਡੀ ਮਿਊਜ਼ਿਕ ਇੰਡਸਟਰੀ 'ਚ, ਪੰਜਾਬੀ ਇੰਡਸਟਰੀ 'ਚ। ਇਹ ਉਹਨਾਂ ਦੇ ਬ੍ਰਦਰ ਨੇ, ਆਪ ਵੀ ਬੜੇ ਸੁਰੀਲੇ ਨੇ। ਰਾਣੀ ਨੇ ਇਹਨਾਂ ਤੋਂ ਗਾਣਾ ਸਿੱਖਿਆ। ਗੁਰਸ਼ਰਨ ਅਟਵਾਲ ਸਾਹਿਬ, ਇੱਕ ਵਾਰੀ ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ। ਵਿਜੇ ਤੂੰ ਤਾਂ ਮਾਰੇਗਾ ਤਾੜੀ। ਇੱਧਰ ਸਾਡੇ ਲੱਕੀ ਭਾਜੀ, ਮਨੋਜ ਭਾਜੀ, ਮਨੋਜ ਕੁਮਾਰ ਲੱਕੀ ਜੀ, ਇਹ ਸਾਡੇ ਕੈਂਪ ਤੋਂ ਨੇ ਭਾਜੀ, ਬਾਕਮਾਲ ਰਿਦਮਿਸਟ ਨੇ, ਬਾਕਮਾਲ। ਮੇਰੇ ਕਈ ਸਾਰੇ ਭੇਟਾਂ ਵਿੱਚ ਸਾਈਡ ਰਿਦਮ ਇਹਨਾਂ ਨੇ ਪਲੇ ਕੀਤੀ ਹੈ, ਡੱਫ ਜਾਂ ਕਈ ਵਾਰੀ ਡਾਰੀਆ ਜਾਂ ਪਰਕਸ਼ਨ ਇਹ ਵਜਾਉਂਦੇ ਨੇ, ਇਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ। ਇੱਧਰ ਸਾਡੇ ਭੋਲੂ ਭਾਜੀ, ਪਿਆਰ ਨਾਲ ਭੋਲੂ ਕਹਿੰਦੇ ਆ, ਪਰ ਸੰਜੀਵ ਕੁਮਾਰ ਇਹਨਾਂ ਦਾ ਨਾਮ ਹੈ, ਇਹ ਵੀ ਬਹੁਤ ਸੋਹਣਾ ਪੈਡ ਵਜਾਉਂਦੇ ਨੇ, ਇਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ ਮਾਰਦੇ ਇੱਕ ਵਾਰੀ। ਤੇ ਤੁਹਾਡੇ ਲਾਗੇ ਮੇਰਾ ਮੇਰੇ ਮਹੱਲੇ ਦਾ ਮੇਰਾ ਭਰਾ, ਮੇਰੇ ਨਾਲ ਜੰਮਿਆ, ਤੇ ਬੁੱਢੇ ਵੀ ਅਸੀਂ ਇਕੱਠੇ ਹੋ ਚੱਲੇ, ਜਵਾਨ ਵੀ ਇਕੱਠੇ ਹੋਏ ਸੀ, ਮੈਂ ਤੇ ਸੰਦੀਪ, ਸੰਦੀਪ ਖੋਸਲਾ ਸਾਹਿਬ, ਇੱਕ ਵਾਰੀ ਜ਼ੋਰਦਾਰ ਤਾੜੀਆਂ। ਇੱਧਰ ਸਾਡੇ ਨਿਖਿਲ ਭੱਟੀ, ਬੜੀ ਨੇਕ ਕਮਾਈ ਕੀਤੀ ਹੈ ਇਕੱਠੀ, ਤੇ ਤਾਈਓ ਚੱਲਦੀ ਹੈ ਤੁਹਾਡੀ ਹੱਟੀ ਹੈ, ਤੇ ਕੜੀ ਕਾਇਆ ਕਰੋ ਬਹੁਤੀ ਇਕੱਠੇ। ਇਹ ਬਹੁਤ ਬਾਕਮਾਲ ਮੁੰਡਾ ਹੈ, ਇਹ ਵੀ ਮਿਊਜ਼ਿਕ ਕਰਦਾ ਹੈ, ਬੜੇ ਸਾਰੇ ਭਜਨ ਇਹ ਵੀ ਕਰਦਾ ਹੈ ਮੇਰੇ। ਇੱਕ ਵਾਰੀ ਨਿਖਿਲ ਭੱਟੀ ਵਾਸਤੇ ਵੀ ਜ਼ੋਰਦਾਰ ਤਾੜੀਆਂ। ਸਾਡਾ ਢੋਲ ਪਲੇਅਰ ਜਿਹੜਾ, ਉਹਦਾ ਤਾਂ ਜਵਾਬ ਹੀ ਨਹੀਂ ਹੈ, ਬਾਕਮਾਲ ਹੈ, ਮੁੜ ਕੇ ਉਹ ਮੁੜਕੀ ਹੋਇਆ ਹੁੰਦਾ, ਉਹ ਕੰਮ ਕਰਦਾ ਬਹੁਤ ਪਿਆਰ ਨਾਲ। ਸਨੀ ਇੱਕ ਵਾਰੀ ਉੱਠ ਕੇ ਦਰਸ਼ਨ ਦੇ ਦੇ, ਇੱਕ ਵਾਰੀ ਇਹਦੇ ਵਾਸਤੇ ਜ਼ੋਰਦਾਰ ਤਾੜੀਆਂ। ਕਰ ਲਈ ਰੈਸਟ, ਚੱਲ ਹੁਣ ਢੋਲ ਵਜਾ। ਪ੍ਰੇਮ ਸ਼ਾਹ ਕੋਟੀ ਸਾਹਿਬ, ਅਸੀਂ ਇਹਨਾਂ ਦੇ ਵੀ ਬੜੇ ਸ਼ੁਕਰਗੁਜ਼ਾਰ ਹਾਂ, ਸਾਡੇ ਸੀਨੀਅਰ ਭਾਜੀ ਨੇ, ਪਾਰਟੀ ਦੇ ਇਹ ਹੈੱਡ ਨੇ। ਇੱਧਰ ਸਾਡੇ ਵਰੁਣ ਬਲੂਟੁੱਥ, ਵਰੁਣ ਸਹੋਤਾ ਸਾਹਿਬ, ਇਹ ਵੀ ਬਾਕਮਾਲ ਗਵਈਆ ਹੈ, ਇਹ ਇਹਦਾ ਵੀ ਜਵਾਬ ਨਹੀਂ। ਇੱਧਰ ਮੇਰਾ ਭਰਾ ਛੋਟਾ ਪ੍ਰਿੰਸ ਮਨੀ, ਇੱਧਰ ਗੁਰਸੇਵਕ, ਇਹ ਵੀ ਦੋਵੇਂ ਕਮਾਲ ਨੇ, ਡਿਊਟ ਗਾਉਂਦੇ ਇਕੱਠੇ। ਮੈਂ ਸਾਰਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ, ਸ਼ੁਕਰੀਆ, ਮਿਹਰਬਾਨੀ। ਚਾਹਤ ਕੁਮਾਰ ਚਾਹਤ। ਤੇ ਤੁਹਾਡੇ ਲਾਗੇ ਇੱਕ ਕਾਸੂਪੁਰ ਵੀ ਆ ਪਿੰਡ, ਤੇ ਬੇਟੇ ਆ ਵੀ ਮਲਸੀਆਂ ਦੇ ਕੋਲ ਹੀ ਆ, ਬਹੁਤ ਪਿੱਟੇ ਨੇ। ਮੈਂ ਤਾਰੀਫ ਕਰਨ ਲੱਗਾ ਸੀ ਵੀ ਲਾਗੇ ਕਾਸੂਪੁਰ ਦਾ ਮੁੰਡਾ ਵੀ ਮੇਰੇ ਨਾਲ ਜਾਂਦਾ, ਤੇ ਉਹ ਕਹਿੰਦਾ ਨਹੀਂ ਭਾਜੀ ਮੈਂ ਤਾਂ ਮਲਸੀਆਂ ਮੁੰਡੇ। ਵਾਹ ਬੇਟੇ। ਮਨਾਵਾਂ ਅੱਜ ਤੈਨੂੰ ਅੰਮੀਏ ਮਨਾਵਾਂ, ਤੇਰੇ ਦਰ ਤੋਂ।